Welcome ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਅੱਜ ਤੁਹਾਨੂੰ ਆਪਾਂ ਦੱਸਾਂਗੇ ਲਟਕਣ ਬਣਾਉਣੀ, ਤੇ ਇਹਦੇ ਲਈ ਨਾ ਆਪਾਂ ਦੋ ਤਰ੍ਹਾਂ ਦੀ ਆਪਣੇ ਸੂਟ ਦੇ ਵਿੱਚ ਜਿਹੜੀ ਲੈਸ ਲਾਈ ਹੈਗੀ, ਉਹ ਵਾਲੀ ਸੂਟ ਲੈਸ ਹੀ ਨਾਲ ਦੀ ਲੈ ਲਈ ਆਪਾਂ। ਇੱਕ ਆਪਾਂ ਆਹ ਵਾਲੀ ਲੈ ਲਈ ਡੋਰੀ। ਤੇ ਹੁਣ ਤੁਹਾਨੂੰ ਆਪਾਂ ਦੱਸ ਦਿਆਂਗੇ ਵੀ ਆਪਾਂ ਸੱਤ ਇੰਚ ਇਹਦੀ ਲੰਬਾਈ ਲਈ ਹੈ ਤੇ ਚੌੜਾਈ ਇਹਦੀ ਚਾਰ ਇੰਚ ਲਈ ਹੈਗੀ ਕੱਪੜੇ ਦੀ। ਤੇ ਇਹ ਨਾ ਥੱਲੇ ਯਾਨੀ ਕਿ ਕੱਪੜਾ ਪਤਲਾ ਸੀ, ਇਹਦੇ ਕਰਕੇ ਨੀਚੇ ਆਪਣਾ ਲਾਈਨਿੰਗ ਅਟੈਚ ਕਰ ਲਾਂਗੇ। ਤੇ ਲਾਈਨਿੰਗ ਅਟੈਚ ਕਰਕੇ ਫਿਰ ਤੁਹਾਨੂੰ ਅੱਗੇ ਆਪਾਂ ਦਿਖਾਉਣੀ ਹੈਗੇ। ਫਿਰ ਆਪਾਂ ਆਹ ਵਾਲੀ ਲੈਸ ਨੂੰ ਲੈ ਕੇ ਨਾ ਇਹਨੂੰ ਇਹਦੇ ਨੀਚੇ ਰੱਖ ਲਾਂਗੇ। ਕੱਪੜੇ ਨੂੰ ਆਪਾਂ ਸਿੱਧਾ ਕਰ ਲਿਆ ਸੀ, ਸਿੱਧਾ ਕਰਕੇ ਪ੍ਰੈਸ ਕਰ ਲਿਆ ਸੀ ਜੀ। ਤੇ ਹੁਣ ਆਪਾਂ ਨਾ ਇਹਦੇ ਉੱਪਰ ਉੱਪਰ ਇੱਕ ਸੀਨ ਲਾ ਲਾਂਗੇ ਇਸ ਤਰ੍ਹਾਂ। ਇੱਥੋਂ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰ ਲਾਂਗੇ ਇੱਧਰ ਨੂੰ। ਹੁਣ ਆਪਾਂ ਆਹ ਵਾਲੀ ਲੈਸ ਲੈ ਕੇ ਨਾ ਇਹਦੇ ਵਿੱਚ ਰੱਖ ਲਾਂਗੇ, ਇਹਦੇ ਉੱਤੇ ਉੱਤੇ ਇੱਕ ਸੀਨ ਲਾਵਾਂਗੇ ਲੈਸ ਦੀ। ਇਹ ਸੀਨ ਆਪਣਾ ਡਬਲ ਕਰ ਦਾਂਗੇ, ਥੋੜੀ ਆਪਣੀ ਲੈਸ ਉੱਠੇ ਨਾ ਇਹ।
ਹੁਣ ਆਪਾਂ ਇੱਕ ਵਾਰੀ ਫਿਰ ਲੈਸ ਉਹ ਕਰ ਲਾਂਗੇ ਇਹਦੇ ਨਾਲ ਅਟੈਚ, ਵਿਚਕਾਰ ਰੱਖ ਲਾਂਗੇ ਇੱਥੇ ਲੈਸ ਨੂੰ। ਇੱਕ ਵਾਰ ਇੱਧਰ ਨੂੰ ਫਿਰ ਆਪਾਂ ਇਸ ਤਰ੍ਹਾਂ ਘੁਮਾ ਲੈਂਦੇ ਹਾਂ। ਇਹਦੇ ਤੇ ਵੀ ਆਪਾਂ ਡਬਲ ਸੀਨ ਕਰ ਦਿੰਨੇ ਹਾਂ। ਲਾਂਗੇ ਡੋਰੀ ਲੈ ਕੇ ਨਾ ਇਹਦੇ ਵਿੱਚ ਰੱਖ ਲਾਂਗੇ ਇਸ ਤਰ੍ਹਾਂ। ਰੱਖ ਕੇ ਇਹਦੇ ਉੱਪਰ ਨਾ ਇੱਕ ਇੱਕ ਸੀਨ ਲਾ ਲਾਂਗੇ ਆਪਾਂ ਹੋਰ ਇੱਥੋਂ ਤੱਕ। ਇੱਥੋਂ ਇਹਨੂੰ ਆਪਾਂ ਹੁਣ ਆਪਣਾ ਐਵੇਂ ਦਾ ਰੂੰ ਲੈ ਕੇ ਜੀ ਇਹਦੇ ਵਿੱਚ ਪਾ ਲਾਂਗੇ। ਇਹਦੇ ਵਿੱਚ ਪਾ ਕੇ ਤੇ ਅੱਗੋਂ ਆਪਾਂ ਇਹਨੂੰ ਇਸ ਤਰ੍ਹਾਂ ਸਟਿਚ ਕਰ ਦਿੰਨੇ ਆ। ਆਪਾਂ ਸਿੰਗਲ ਪੈਰ ਜਿੱਥੇ ਆਪਣੀ ਆ ਮੋਤੀ ਵਾਲੀ ਸਟੋਨ ਵਾਲੀ ਲੈਸ ਸੀ, ਸਿੰਗਲ ਪੈਚ ਯੂਜ਼ ਕੀਤਾ ਗਾ, ਵਰਤਿਆ, ਨਹੀਂ ਫਿਰ ਸੂਈ ਟੁੱਟਦੀ ਸੀ ਆਪਣੀ। ਦੇਖੋ ਜੀ, ਇੱਥੋਂ ਆਪਾਂ ਐਂ ਦੂਜੇ ਤੇ ਆਪਾਂ ਸੀਨ ਲਾ ਲੈਣੇ, ਫਿਰ ਤੁਹਾਨੂੰ ਆਪਾਂ ਅੱਗੇ ਦਿਖਾਉਣੇ ਆ। ਆ ਦੇਖੋ ਜੀ, ਆਪਣੇ ਦੋਨੇ ਲਟਕਣ ਬਣ ਕੇ ਤਿਆਰ ਹੋ ਗਏ। ਤੁਸੀਂ ਵੀ ਇਸ ਤਰ੍ਹਾਂ ਲਟਕਣ ਘਰੇ ਬਣਾ ਸਕਦੇ ਹੋਗੇ। ਤੇ thank you ਜੀ ਆਪਣੀ ਫੁੱਲ ਵੀਡੀਓ ਵਾਚ ਕਰਨ ਲਈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਆਪਣੀ ਵੀਡੀਓ ਕਿਵੇਂ ਲੱਗੀ। Thank you once again, bye bye.